ਕੇਂਦਰ ਤੇ ਸੂਬਾ ਸਰਕਾਰ ਦੀ ਸ਼ਰੋਮਣੀ ਅਕਾਲੀ ਦਲ ਦੇ ਖਿਲਾਫ ਇੱਕ ਹੋਰ ਵੱਡੀ ਸਾਜ਼ਿਸ਼ ਔਰ ਸਾਜ਼ਿਸ਼ ਦਾ ਸੂਤਰ ਧਾਰਕ ਕੌਣ ਸੂਤਰ ਧਾਰ ਹੈ ਇਹ ਜਿਹੜਾ ਸ਼ਖਸ਼ ਪ੍ਰਦੀਪ ਕਲੇਰ ਉਹ ਪ੍ਰਦੀਪ ਕਲੇਰ ਜਿਹੜਾ ਕਿ ਪੰਜ ਬੇਅਦਬੀ ਦੇ ਕੇਸਾਂ ਦਾ ਦੋਸ਼ੀ ਹੈ ਪੰਜ ਤਾਂ ਮੈਂ ਹੁਣ ਕੱਢ ਲਿਆ ਪਤਾ ਨਹੀਂ ਹੋਰ ਕਿੰਨੇ ਕ ਕੇਸ ਇਸ ਵਿਅਕਤੀ ਦੇ ਖਿਲਾਫ ਹੋਣਗੇ ਔਰ ਇਹਨੂੰ ਹੁਣ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਕੇਂਦਰ ਦੇ ਇਸ਼ਾਰੇ ਤੇ ਬਣਾਇਆ ਵਾਅਦਾ ਮਾਫਗਵਾ ਵਾਦਾ ਮਾਫਗਵਾਦਾ ਮਤਲਬ ਕਿ ਇਹਨੇ ਇੱਕ ਨੌਣਾ ਕੰਮ ਕੀਤਾ ਇਹ ਬੇਦਬੀਆਂ ਕਰਨ ਚ ਸ਼ਾਮਲ ਸੀ ਪਰ ਹੁਣ ਇਹਨੂੰ ਮਾਫੀ ਦਿੱਤੀ ਜਾ ਰਹੀ ਮੁੱਖ ਮੰਤਰੀ ਸਾਹਿਬ ਜਿਹੜਾ ਬੰਦੇ ਨੂੰ ਫਾਂਸੀ ਦੇ ਤਖਤੇ ਤੇ ਲਟਕਾਉਣਾ ਚਾਹੀਦਾ ਚੁਰਾਹੇ ਚ ਖੜਾ ਕਰਕੇ ਜਿਹਨੇ ਗੁਰੂ ਸਾਹਿਬ ਦੀ ਬੇਦਬੀ ਕੀਤੀ ਉਹਨੂੰ ਕਿਹੜੇ ਸਿਆਸੀ ਸਮਝੌਤੇ ਤਹਿਤ ਤੁਸੀਂ ਵਾਦਾ ਮਾਫਗਵਾਹ ਬਣਾ ਕੇ ਉਹਨੂੰ ਜਿਹੜੇ ਉਹਦੇ ਗੁਨਾਹ ਨੇ ਉਹਨਾਂ ਤੇ ਪਰਦਾ ਪਾ ਰਹੇ ਹੋ ਔਰ ਅੱਜ ਦੂਜਾ ਸਵਾਲ ਵੱਡਾ ਇਹ ਉੱਠਦਾ ਕਿ ਇਹ ਕਿਸ ਮੌਕੇ ਤੇ ਆ ਕੇ ਕੀਤਾ ਜਾ ਰਿਹਾ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਅਕਾਲ ਤਖਤ ਸਾਹਿਬ ਤੇ ਸਮਰਪਿਤ ਹੈ ਜਦੋਂ ਅਕਾਲ ਤਖਤ ਸਾਹਿਬ ਨੂੰ ਅਸੀਂ ਆਪਣਾ ਜਵਾਬ ਦਿੱਤਾ ਹੈ ਤਾਂ ਕੀ ਹੁਣ ਜਿਹੜੇ ਐਸੇ ਬੰਦੇ ਨੇ ਪ੍ਰਦੀਪ ਕਲੇਰ ਵਰਗੇ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਹੈ ਕਿ ਇਹਨਾਂ ਦੇ ਰਾਹੀਂ ਇਹ ਜਿਹੜੀ ਕੇਂਦਰ ਸਰਕਾਰਾਂ ਨੇ ਏਜੰਸੀਆਂ ਨੇ ਸੂਬਾ ਸਰਕਾਰ ਹੈ ਭਗਵੰਤ ਮਾਨ ਸਾਹਿਬ ਹੈ ਕੀ ਇਹ ਹੁਣ ਅਕਾਲ ਤਖਤ ਸਾਹਿਬ ਵਰਗੀਆਂ ਸੰਸਥਾਵਾਂ ਦੇ ਉੱਤੇ ਉਂਗਲੀ ਚੱਕਣ ਦੀ ਕੋਸ਼ਿਸ਼ ਕਰ ਰਹੇ ਨੇ ਔਰੇ ਬਹੁਤ ਡੀਪ ਕਨਸਪੀਰੇਸੀ ਹੈ ਕਿਉਂਕਿ ਉਹੀ ਪ੍ਰਦੀਪ ਕਲੇਰ ਹੈ ਜਿਹਨੂੰ ਸਾਡੇ ਮੁੱਖ ਮੰਤਰੀ ਸਾਹਿਬ ਨੇ ਥੋੜੀ ਦੇਰ ਪਹਿਲਾਂ ਕਿਹਾ ਸੀ ਕਿ ਅਸੀਂ ਫੜ ਲਿਆ ਫਿਰ ਕਹਿੰਦੇ ਸੀ 에어ਪੋਰਟ ਤੇ ਪੰਜਾਬ ਪੁਲਿਸ ਦੀ ਟੀਮ ਚਲੀ ਗਈ ਡਿਟੇਨ ਹੋਇਆ ਫਿਰ ਜਾ ਕੇ ਕਹਿੰਦੇ ਉਹ ਤਾਂ ਬੰਦਾ ਹੀ ਕੋਈ ਹੋਰ ਹੈ ਤੇ ਉਸ ਤੋਂ ਬਾਅਦ ਇਹਨੂੰ ਫਰਵਰੀ 2024 ਦੇ ਵਿੱਚ ਅਯੁੱਧਿਆ ਤੋਂ ਫੜਿਆ ਅਯੁੱਧਿਆ ਦੇ ਵਿੱਚ ਇਹਦਾ ਘਰ ਬੀਜੇਪੀ ਲੀਡਰਾਂ ਨਾਲ ਇਹਦੀ ਉਠਣੀ ਬੈਠਣੀ ਕੀ ਇਸ ਸਮੇਂ ਦੇ ਦੌਰਾਨ ਕੋਈ ਵੱਡੀ ਸਾਜ਼ਿਸ਼ ਰਚੀ ਗਈ ਕਿਉਂਕਿ ਇਹਦੀਆਂ ਤਾਂ ਅਨੇਕਾਂ ਹੀ ਫੋਟੋਆਂ ਨੇ ਆ ਮੈਂ ਦਿਖਾ ਦਿੰਨਾ ਤੁਸੀਂ ਦੇਖੋ ਕਿ ਭਾਜਪਾ ਦੀ ਪੁਸ਼ਤ ਪਨਾਹੀ ਦੇ ਵਿੱਚ ਇਹ ਯੋਧੇ ਦੇ ਵਿੱਚ ਰਹਿ ਰਿਹਾ ਤਾਂ ਕਿ ਇੱਕ ਸਾਜ਼ਿਸ਼ ਘੜੀ ਗਈ ਕਿ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ ਉਹਨਾਂ ਨੂੰ ਢਾਹ ਲਾਈ ਜਾਵੇ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਈ ਜਾਵੇ ਤੇ ਇਹ ਪ੍ਰਦੀਪ ਕਲੇਰ ਜਿਹੜਾ ਕਿ ਗੁਰੂ ਸਾਹਿਬ ਦਾ ਦੋਖੀ ਹੈ ਇਹਨੂੰ ਮਾਫੀ ਦੇ ਕੇ ਸਿਆਸੀ ਮੰਤਵ ਸਾਦੇ ਜਾ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕੂੜਾ ਪ੍ਰਚਾਰ ਕੀਤਾ ਜਾ ਰਿਹਾ ਮੈਂ ਦੇਖ ਰਿਹਾ ਸੀ ਕਿ ਇਹਦੀਆਂ ਨਿੱਜੀ ਚੈਨਲ ਤੇ ਇੱਕ ਇੰਟਰਵਿਊ ਕਰਾਈ ਗਈ ਹੈ ਉਸ ਇੰਟਰਵਿਊ ਦੇ ਵਿੱਚ ਇੰਟਰਵਿਊ ਕਰਨ ਵਾਲੇ ਨੇ ਸਿਰਫ ਇੱਕ ਪੱਖ ਤੇ ਜ਼ੋਰ ਦਿੱਤਾ ਕਿ ਤੂੰ ਕਿਨੇ ਨੂੰ ਮਿਲਿਆ ਔਰ ਬਹੁਤ ਮਾਇੂਸੀ ਦੀ ਗੱਲ ਹੈ ਬਹੁਤ ਮੰਦ ਭਾਗੀ ਗੱਲ ਹੈ ਕਿ ਇਹਨੂੰ ਇੱਕ ਵਾਰ ਨਹੀਂ ਪੁੱਛਿਆ ਗਿਆ ਕਿ ਤੂੰ ਜਿਹੜੇ ਇਹ ਬੇਅਦਬੀ ਦੇ ਤੂੰ ਕੀਤੀਆਂ ਨੇ ਇਹਨਾਂ ਨੂੰ ਤੂੰ ਕਿਸ ਤਰੀਕੇ ਅੰਜਾਮ ਦਿੱਤਾ ਤੇਰੇ ਨਾਲ ਹੋਰ ਕੌਣ ਕੌਣ ਲੋਕ ਸ਼ਾਮਲ ਸੀ ਤੁਸੀਂ ਕਿੱਥੋਂ ਤੇ ਕਿਵੇਂ ਸਾਰਾ ਕੁਝ ਕੀਤਾ ਇਹਦੇ ਬਾਰੇ ਇਹਨੂੰ ਕੋਈ ਸਵਾਲ ਨਹੀਂ ਸਿਰਫ ਇਹਨੂੰ ਸਵਾਲ ਕੀਤੇ ਗਏ ਤੂੰ ਕਿਹੜੇ ਕਿਹੜੇ ਸਿਆਸੀ ਬੰਦਿਆਂ ਨੂੰ ਮਿਲਦਾ ਸੀ ਸੋ ਇਹ ਇੱਕ ਸਾਜ਼ਿਸ਼ਾਂ ਨੇ ਔਰ ਸ਼੍ਰੋਮਣੀ ਅਕਾਲੀ ਦਲ ਦਾ ਗੁਰੂ ਸਾਹਿਬ ਦੇ ਵਿੱਚ ਪੂਰਨ ਵਿਸ਼ਵਾਸ ਹੈ ਔਰ ਐਸੇ ਜਿਹੜੇ ਡੇਰਾ ਸਰਸਾ ਦਾ ਸੱਜਾ ਹੱਥ ਬੰਦੇ ਇਹ ਗੰਦੇ ਬੰਦੇ ਇਹਨਾਂ ਦੇ ਖਿਲਾਫ ਅਸੀਂ ਲਗਾਤਾਰ ਲੜਾਈ ਲੜਦੇ ਆ ਰਹੇ ਹਾਂ ਜਦੋਂ ਸੀਬੀਆਈ ਨੇ ਕਲੋਜ਼ਰ ਰਿਪੋਰਟ ਫਾਈਲ ਕੀਤੀ ਉਦੋਂ ਵੀ ਸ਼੍ਰੋਮਣੀ ਅਕਾਲੀ ਦਲ ਨੇ ਤੇ ਖੁਦ ਮੈਂ ਮੁਹਾਲੀ ਦੀ ਕੋਰਟ 'ਚ ਇੱਕ ਸਾਲ ਇਹ ਗੰਦੇ ਬੰਦੇ ਜਿਹੜੇ ਸਾਡੇ ਗੁਰੂ ਸਾਹਿਬ ਦੇ ਦੋਖੀ ਨੇ ਇਹਨਾਂ ਦੇ ਖਿਲਾਫ ਲੜਾਈਆਂ ਲੜੀਆਂ ਤੇ ਅੱਜ ਤੱਕ ਲੜ ਰਹੇ ਹਾਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਦੀ ਮਿਲੀ ਭੁਗਤ ਨਾਲ ਇਹ ਕੇਸ ਪੰਜਾਬ ਤੋਂ ਬਾਹਰ ਟ੍ਰਾਂਸਫਰ ਹੋਏ ਚੰਡੀਗੜ੍ਹ ਆਏ ਉੱਥੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਲਗਾਤਾਰ ਜਾਰੀ ਹੈ ਤੇ ਹੁਣ ਭਗਵੰਤ ਮਾਨ ਦੀ ਸਹਿਮਤੀ ਦੇ ਨਾਲ ਹਾਈ ਕੋਰਟ ਨੇ ਸਟੇ ਦੇ ਦਿੱਤੀ ਪਰ ਫਿਰ ਵੀ ਸਾਡੀ ਲੜਾਈ ਜਾਰੀ ਹੈ ਔਰ ਇਹ ਲੋਕਾਂ ਨੂੰ ਫਾਂਸੀ ਦੇ ਤਖਤੇ ਤੇ ਪਹਚਾ ਕੇ ਹਟਾਂਗੇ ਪਰ ਸਵਾਲ ਤਜ ਮੁੱਖ ਮੰਤਰੀ ਭਗਵੰਤ ਮਾਨ ਤੋਂ ਹੈ ਕਿ ਜਿਹੜੇ ਪ੍ਰਦੀਪ ਕਲੇਰ ਵਰਗੇ ਦੋਖੀਆਂ ਤੋਂ ਇਹ ਪੁੱਛਿਆ ਜਾਣਾ ਚਾਹੀਦਾ ਸੀ ਕਿ ਭਾਈ ਗੁਰੂ ਸਾਹਿਬ ਦੀ ਬੇਅਦਬੀ ਕਿਉਂ ਕੀਤੀ ਕਿਵੇਂ ਕੀਤੀ ਹੋਰ ਕੌਣ ਤੇਰੇ ਨਾਲ ਸੀ ਇਹਨਾਂ ਨੂੰ ਤਾਂ ਫਾਂਸੀ ਦੇ ਤਖਤੇ ਤੇ ਚੜਾਉਣਾ ਚਾਹੀਦਾ ਹੈ ਉਹਨਾਂ ਨੂੰ ਮਾਫ਼ੀਆਂ ਦੇ ਕੇ ਸਿਰਫ ਸਿਆਸੀ ਰੋਟੀਆਂ ਸੇਕੀਆਂ ਜਾ ਰੀਆਂ ਨੇ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਸਾਜਸ਼ਾ ਰਚੀਆਂ ਜਾਣ ਕੂੜ ਪ੍ਰਚਾਰ ਕੀਤਾ ਜਾਵੇ ਔਰ ਜੋ ਇਸ ਇੰਟਰਵਿਊ ਦੇ ਵਿੱਚ ਇਸ ਪ੍ਰਦੀਪ ਕਲੇਰ ਨੇ ਗੱਲਾਂ ਕਹੀਆਂ ਨੇ ਉਹ ਤੱਥਾਂ ਤੋਂ ਬਿਲਕੁਲ ਪਰੇ ਨੇ ਤੇ ਸਰਾਸਰ ਝੂਠ ਨੇ ਇੱਕ ਵੀ ਗੱਲ ਦੇ ਵਿੱਚ ਕੋਈ ਸੱਚਾਈ ਨਹੀਂ ਹੈ